ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੱਥੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪਾਲ ਸਿੰਘ ਹੈ ਤੇ ਮੈਂ ਪਿੰਡ ਚੌਕੇ ਦੇ ਰਹਿਣ ਵਾਲਾ। ਇਸ ਆਦਰਸ਼ ਸਕੂਲ ਦੇ ਵਿੱਚ ਮੇਰੀ ਬੇਟੀ ਸਟੂਡੈਂਟ ਹੈ ਔਰ ਮੇਰੇ ਨਾਲ ਜਿੰਨੇ ਸਾਥੀ ਖੜੇ ਆ, ਸਾਰੇ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮਾਪੇ ਹੈ। ਸਰ, ਇਹ ਸਕੂਲ ਹੈ ਜਿਹੜਾ ਆਦਰਸ਼ ਸਕੂਲ ਹੈ, ਇਹਦੇ ਵਿੱਚ ਪਿਛਲੇ 1 ਸਾਲ ਤੋਂ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਹੈ। ਵਿਵਾਦ ਕੀ ਚੱਲ ਰਿਹਾ ਹੈ ਕਿ ਇਹ ਸਕੂਲ 2012 ਦੇ ਵਿੱਚ ਹੋਂਦ ਚ ਆਇਆ ਹੈ। 2012 ਤੋਂ ਇੱਕ ਪ੍ਰਾਈਵੇਟ ਮੈਨੇਜਮੈਂਟ ਇਹਨੂੰ ਚਲਾ ਰਹੀ ਸੀ, ਅਕਲੀਆ ਗਰੁੱਪ। ਪਰ ਕੁਝ ਸਮੇਂ ਬਾਅਦ ਉਹਨੂੰ ਸਰਕਾਰ ਨੇ ਇੱਥੋਂ ਬੈਨ ਕਰਤਾ ਤੇ ਸਕੂਲ ਐਸਡੀਐਮ ਦੇ ਅੰਡਰ ਚਲਾ ਗਿਆ। 2017 ਦੇ 31 ਦਸੰਬਰ ਤੱਕ ਇਹ ਸਕੂਲ ਸਰਕਾਰ ਦੇ ਹੱਥਾਂ 'ਚ ਐਸਡੀਐਮ ਤੇ ਡੀਓ ਦੇ ਅੰਡਰ ਚੱਲਿਆ, ਜਿੱਥੇ ਬਹੁਤ ਨਾਮਾਲੂਮੀ ਤਨਖਾਹ ਇਹਨਾਂ ਟੀਚਰਾਂ ਨੂੰ ਮਿਲਦੀ ਰਹੀ ਹੈ। ਉਹ ਭਰਤੀ ਕਿਵੇਂ ਹੋਏ, ਕੋਈ ਉਹਨਾਂ ਦਾ ਨਾ ਤਾਂ ਕੋਈ ਲੈਟਰ ਕੱਢਿਆ ਗਿਆ ਸਰਕਾਰ ਵੱਲੋਂ, ਨਾ ਕੋਈ ਉਹਨਾਂ ਦੀ ਅਫੀਸ਼ੀਅਲ ਇਸ਼ਤਿਹਾਰ ਸੀਗਾ। ਇਹ ਆਪਣੀ ਮਰਜ਼ੀ ਨਾਲ ਭਰਤੀ ਹੋਏ ਸੀ ਮੈਨੇਜਮੈਂਟਾਂ ਨਾਲ ਰਲ ਮਿਲ ਕੇ। 2018 ਦੇ ਵਿੱਚ ਇੱਕ ਮੈਨੇਜਮੈਂਟ ਰਾਧੇ ਕ੍ਰਿਸ਼ਨ ਨਵੀਂ ਇੱਥੇ ਆਈ। ਉਸ ਤੋਂ ਬਾਅਦ ਇਹ ਸਕੂਲ ਚੱਲਦਾ ਰਿਹਾ, ਨਿੱਤ ਇਹਨਾਂ ਦੇ ਕਲੇਸ਼ ਹੋ ਜਾਣੇ। ਪਹਿਲਾਂ ਇੱਕ ਪ੍ਰਿੰਸੀਪਲ ਇੱਥੇ ਰਮਨਦੀਪ ਕੌਰ ਸੀ, ਉਹਦੇ ਖਿਲਾਫ ਇਹਨਾਂ ਨੇ ਰੌਲਾ ਪਾ ਕੇ ਉਹਦੀ ਨੌਕਰੀ ਤੋਂ ਬਾਹਰ ਕਰਵਾਤਾ। ਫਿਰ ਇੱਕ ਬਘੇਲ ਸਿੰਘ ਨਾਂ ਦਾ ਪ੍ਰਿੰਸੀਪਲ ਸੀ, ਉਹਦੇ ਖਿਲਾਫ ਰੌਲਾ ਪਾ ਲਿਆ। ਫਿਰ ਉਸ ਤੋਂ ਬਾਅਦ ਹੁਣ ਆਹ ਰੌਲੇ ਦੇ ਦੌਰਾਨ ਸਾਨੂੰ ਪਤਾ ਲੱਗਿਆ ਕਿ ਸਾਨੂੰ ਖਬਰਾਂ ਮਾਰਕੀਟ ਚੋਂ ਪੜ੍ਹਨ ਨੂੰ ਮਿਲੀਆਂ, ਜਿਹਦੇ ਵਿੱਚ ਇੱਕ ਖਬਰ ਲੱਗੀ ਅਖਬਾਰ ਦੇ ਵਿੱਚ ਕਿ ਚਮਕੌਰ ਸਿੰਘ ਨਾਮ ਦਾ ਬੰਦਾ ਪਿੰਡ ਬਾਦਲ ਤੋਂ ਇਹਨਾਂ ਖਿਲਾਫ ਇੱਕ ਇਨਕੁਆਇਰੀ ਦੀ ਮੰਗ ਕਰ ਰਿਹਾ ਹੈ। ਸਾਨੂੰ ਲੱਗਿਆ ਵੀ ਸ਼ਾਇਦ ਕੋਈ ਬੰਦਾ ਗੁੱਸੇ 'ਚ ਕਰ ਰਿਹਾ ਹੋਊਗਾ, ਪਰ ਉਹ ਇਨਕੁਆਇਰੀ ਦੀ ਰਿਪੋਰਟ ਜਦੋਂ ਸਾਡੇ ਕੋਲ ਆਈ ਤਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਪੜ੍ਹਾਉਂਦੇ ਟੀਚਰਾਂ ਦੇ ਵਿੱਚੋਂ 90% ਟੀਚਰ ਅਯੋਗ ਹੈ, ਜਿਨ੍ਹਾਂ ਕੋਲੇ ਆਪਦੀ ਬੇਸਿਕ ਡਿਗਰੀ ਵੀ ਹੈ ਨਹੀਂ, ਜਿਨ੍ਹਾਂ ਦੇ ਵਿੱਚ ਇਸ ਟਾਈਮ ਜਿਹੜੇ ਧਰਨੇ ਨੂੰ ਲੀਡ ਕਰ ਰਹੇ ਆ ਪਵਨਦੀਪ ਕੌਰ ਔਰ ਨਾਲ ਇੱਕ ਬਲਵਿੰਦਰ ਸਿੰਘ, ਮੇਰੇ ਹੀ ਪਿੰਡ ਦਾ ਬੰਦਾ ਹੈ, ਜਿਹੜਾ ਵੈਸੇ ਵੀ ਬਖੇੜਾ ਖੜਾ ਕਰਦਾ ਰਹਿੰਦਾ ਹੈ, ਪਰ ਉਹ ਖੁਦ ਵੀ ਅਯੋਗ ਹੈ, ਉਹਦੀ ਵਾਈਫ ਵੀ ਇੱਥੇ, ਉਹ ਵੀ ਅਯੋਗ ਹੈ। ਜਿਵੇਂ ਕਿ ਮੈਂ ਦੱਸ ਦਵਾਂ ਕਿ ਬਲਵਿੰਦਰ ਸਿੰਘ ਦੀ ਵਾਈਫ ਹੈ, ਉਹ ਇਸ ਸਕੂਲ ਦੇ ਵਿੱਚ ਐਸਐਲਏ ਹੈ। ਇਹ ਸੀਬੀਐਸਈ ਬੋਰਡ ਦਾ ਸਕੂਲ ਹੈ, ਜਿੱਥੇ ਐਸਐਲਏ ਨਾਨ ਮੈਡੀਕਲ ਹੋਣਾ ਜ਼ਰੂਰੀ ਹੈ, ਪਰ ਉਹ ਆਰਟਸ ਨਾਲ ਪਲੱਸ 2 ਹੈ। ਉਹ ਆਪ ਬਲਵਿੰਦਰ ਸਿੰਘ ਪਲੱਸ 2 ਹੈ, ਕਲਰਕ ਦੀ ਪੋਸਟ ਦੇ ਉੱਪਰ ਹੈ। ਤਾਂ ਇਹਨਾਂ ਨੇ ਇੱਥੇ ਜਨਵਰੀ 2025 ਦੇ ਵਿੱਚ ਇਸ ਸਕੂਲ ਦੇ ਵਿੱਚ ਰੌਲਾ ਪਾਉਣਾ ਸ਼ੁਰੂ ਕੀਤਾ। ਤਾਂ ਇਹਨਾਂ ਨੇ 2025 ਦੇ ਵਿੱਚ ਸਕੂਲ ਦਾ ਗੇਟ ਬੰਦ ਕਰਕੇ ਬੱਚਿਆਂ ਨੂੰ ਬਾਹਰ ਸੜਕਾਂ ਤੇ ਰੋਲ ਦਿੱਤਾ ਤੇ ਗੇਟ ਨੂੰ ਲੌਕ ਲਾਤਾ, ਸਟਾਫ ਨੂੰ ਅੰਦਰ ਬੰਦ ਕੀਤਾ। ਉਦੋਂ ਜਿਉਂ ਤਿਉਂ ਕਰਕੇ ਪ੍ਰਸ਼ਾਸਨ ਨੇ ਗੇਟ ਨੂੰ ਖੁਲਵਾਇਆ। ਉਸ ਤੋਂ ਬਾਅਦ ਫਿਰ ਗੇਟ ਤੇ ਲਗਾਤਾਰ ਡੇਢ ਦੋ ਮਹੀਨਾ ਧਰਨਾ ਰਿਹਾ, ਤਾਂ ਅਸੀਂ ਹਾਈ ਕੋਰਟ ਗਏ। ਮਾਨਯੋਗ ਹਾਈ ਕੋਰਟ ਤੋਂ ਅਸੀਂ ਇਹ ਧਰਨਾ ਹਟਾਉਣ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਆਰਡਰ ਕਰਵਾਏ, ਤਾਂ ਇਹ ਧਰਨਾ ਚੁਕਵਾਇਆ ਔਰ ਇਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ ਮੈਨੇਜਮੈਂਟ ਦੁਆਰਾ। ਕਿਉਂ? ਇਹਨਾਂ ਦਾ ਕੰਟਰੈਕਟ ਹੈ ਜਿਹੜਾ ਸਕੂਲਾਂ ਦਾ, ਮੈਨੇਜਮੈਂਟ ਦਾ ਤੇ ਸਰਕਾਰ ਦਾ ਕੰਟਰੈਕਟ ਹੁੰਦਾ ਹੈ ਕਿ ਜਿਹੜੇ ਮੁਲਾਜ਼ਮ ਹੈ, ਇਹ ਮੁਲਾਜ਼ਮ ਪੰਜਾਬ ਸਰਕਾਰ ਦੇ ਨਹੀਂ ਹਨ। ਇਹ ਅੱਜ ਇੱਥੇ ਪੱਕੇ ਹੋਣ ਦੀਆਂ ਗੱਲਾਂ ਕਰਦੇ ਆ, ਇਹ ਮੁਲਾਜ਼ਮ ਇੱਥੋਂ ਦੇ ਮੁਲਾਜ਼ਮ ਹੀ ਨਹੀਂ। ਸਰਕਾਰ ਇਹ ਵੱਲੋਂ ਬਕਾਇਦਾ ਸਾਫ਼ ਕਲੀਅਰ ਕਰ ਚੁੱਕੀ ਹੈ ਆਪਣੀ ਰਿਪੋਰਟ ਦੇ ਵਿੱਚ, ਡੀਜੀਐਸਈ ਇਹ ਸਪਸ਼ਟ ਕਹਿ ਚੁੱਕੀ ਹੈ ਕਿ ਇਹ ਮੁਲਾਜ਼ਮ ਸਰਕਾਰੀ ਮੁਲਾਜ਼ਮ ਨਹੀਂ ਹਨ। ਇਹਨਾਂ ਨੂੰ ਮੈਨੇਜਮੈਂਟ ਕੋਲੇ ਪਾਵਰ ਸੀ ਕੰਟਰੈਕਟ ਦੇ ਤਹਿਤ ਸਕੂਲ ਤੋਂ ਬਾਹਰ ਕਰ ਦੇਣ ਦੀ, ਉਹ ਇਹਨਾਂ ਨੂੰ ਟਰਮੀਨੇਟ ਕਰ ਦਿੱਤੀ ਗਿਆ ਸੀ। ਉਦੋਂ ਪਹਿਲਾਂ ਕੋਈ ਨਵੇਂ ਤੇ ਯੋਗ ਟੀਚਰ ਭਰਤੀ ਕਰ ਲਏ ਗਏ ਸੀ। ਹੁਣ ਇਹਨਾਂ ਨੂੰ ਕੀ ਹੋਇਆ ਜੀ, ਜਦੋਂ ਮੈਨੇਜਮੈਂਟ ਇੱਥੋਂ ਚਲੀ ਗਈ, ਉਦੋਂ ਬਾਅਦ ਐਸਡੀਐਮ ਨੇ ਪਤਾ ਨਹੀਂ ਕੀ ਗੰਢ ਤੁੱਪ ਕਰਕੇ ਇਹਨਾਂ ਨੂੰ ਦੁਬਾਰਾ ਇੱਥੇ ਮੌਕਾ ਦਿੱਤਾ ਇਸ ਸਕੂਲ ਦੇ ਵਿੱਚ। ਉਦੋਂ ਬਾਅਦ ਇਹ ਸਕੂਲ ਫਿਰ ਵੀ ਚੱਲਦਾ ਰਿਹਾ।
ਪਰ ਚੱਲਿਆ ਬੜੇ ਬੁਰੇ ਹਾਲਾਤਾਂ 'ਚ। ਨਾ ਬੱਚਿਆਂ ਨੂੰ ਕੋਈ ਵਰਦੀ ਮਿਲੀ, ਨਾ ਕਿਤਾਬ ਮਿਲੀ, ਨਾ ਕੋਈ ਕਾਪੀ ਮਿਲੀ, ਨਾ ਸਕੂਲ ਦੇ ਵਿੱਚ ਚੌਕ ਮਿਲੇ। ਪਰੰਤੂ ਪਿਛਲੇ ਦਿਨੀ ਇੱਥੇ ਕੀ ਕੀਤਾ ਜੀ ਇਹਨਾਂ ਨੇ, ਇਹਨਾਂ ਦਾ ਆਪਸੀ ਕੋਈ ਸੀਨੀਅਰਟੀ ਦਾ ਚੱਕਰ ਪਿਆ। ਇਹ ਕਹਿੰਦੇ ਸਾਨੂੰ ਸੀਨੀਅਰਟੀ ਵੀ ਦਿਓ, ਸਾਨੂੰ ਵਾਈਸ ਪ੍ਰਿੰਸੀਪਲ ਦੀ ਪੋਸਟ ਵੀ ਦਿਓ, ਸਾਡੀ ਤਨਖਾਹ ਵੀ ਉੱਪਰਲੇ ਲੈਵਲ ਦੀ ਲਾਓ। ਤਾਂ ਇਹਨਾਂ ਨੇ 1 ਤਰੀਕ ਨੂੰ ਛੁੱਟੀ ਤੋਂ ਪਹਿਲਾਂ ਹੀ, 2:50 ਦਾ ਸਕੂਲ ਦਾ ਟਾਈਮ ਹੈ, ਇਹਨਾਂ ਨੇ ਪੈਟਰੋਲ ਦੀ ਪੈਕਿੰਗ ਪਹਿਲਾਂ ਹੀ ਕਰ ਰੱਖੀ ਸੀਗੀ। ਇਹਨਾਂ ਦੀ ਪੂਰਾ ਕੁਨਬਾ ਬਣਿਆ ਹੋਇਆ ਸੀ, ਤਿੰਨ ਚਾਰ ਮੁਲਾਜ਼ਮ ਇਹਨਾਂ ਦੇ ਨਾਲ ਹੋਰ ਸਕੂਲ ਤੋਂ, ਭਾਲ ਸਕੂਲ ਤੋਂ ਬੁਲਾਏ ਹੋਏ ਸੀ। ਇਹਨਾਂ ਨੇ ਬਾਈਕਾਂ ਦੇ ਵਿੱਚੋਂ ਪੈਟਰੋਲ ਕੱਢਿਆ ਤੇ ਉਹ ਪੈਟਰੋਲ ਪਹਿਲਾਂ ਤਾਂ ਆਪਣੇ ਉੱਪਰ ਪਾ ਕੇ ਪ੍ਰਿੰਸੀਪਲ ਦੀ ਗੱਡੀ ਮੂਹਰੇ ਪੈ ਗਏ। ਫਿਰ ਇਹਨਾਂ ਨੇ ਪ੍ਰਿੰਸੀਪਲ ਦੇ ਗੇਟ ਤੇ ਪੈਟਰੋਲ ਛਿੜਕਿਆ ਤੇ ਉਹ ਪੈਟਰੋਲ ਇਹਨਾਂ ਨੇ ਕੋਲਡ ਡਰਿੰਕ ਦੀਆਂ ਬੋਤਲਾਂ ਤੇ ਬੀਅਰ ਦੀਆਂ ਬੋਤਲਾਂ 'ਚ ਭਰ ਕੇ ਸਕੂਲ ਦੀ ਛੱਤ ਦੇ ਉੱਪਰ ਚੜ੍ਹ ਗਏ ਤੇ ਬੱਚਿਆਂ 'ਚ ਬੜਾ ਸਹਿਮ ਦਾ ਮਾਹੌਲ ਬਣਾਇਆ ਕਿ ਉਹ ਇੱਕ ਤਰ੍ਹਾਂ ਦੇ ਪੈਟਰੋਲ ਬੰਬ ਲੈ ਕੇ ਉਹ ਚੱਲ ਰਹੇ ਸੀ, ਤਾਂ ਉਹਦੇ ਨਾਲ ਬੱਚਿਆਂ 'ਚ ਸਹਿਮ ਦਾ ਮਾਹੌਲ ਹੈ। ਤੇ ਅੱਜ ਇਹ ਇੱਕ ਤਰੀਕੇ ਦੀ ਬਲੈਕਮੇਲਿੰਗ ਕਰ ਰਹੇ ਹੈ ਸਕੂਲ ਨੂੰ ਬੰਦ ਕਰਾਉਣ ਵਾਸਤੇ। ਪਰ ਸਾਡੀ ਇੱਕੋ ਡਿਮਾਂਡ ਹੈ ਕਿ ਸਾਡੇ ਬੱਚੇ ਪੜ੍ਹਦੇ ਆ, ਸਾਡਾ ਮੌਲਿਕ ਅਧਿਕਾਰ ਹੈ ਕਿ ਸਾਡੇ ਬੱਚਿਆਂ ਨੂੰ ਯੋਗ ਟੀਚਰ ਹੀ ਪੜ੍ਹਾਉਣ, ਅਯੋਗ ਨਹੀਂ। ਇਹਨਾਂ ਦੀ ਯੋਗਤਾ ਕਲੀਅਰ ਕੱਟ DGSE ਨੇ ਮੈਨੇਜਮੈਂਟ ਨੂੰ ਵੀ ਕਿਹਾ ਸੀ ਕਿ ਇਹਨਾਂ ਨੂੰ ਸਕੂਲ ਤੋਂ ਬਾਹਰ ਕੀਤਾ ਜਾਵੇ ਕਿਉਂਕਿ ਇਹ ਅਯੋਗ ਨੇ। ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਦੇ ਅਧਿਕਾਰ ਤਹਿਤ ਇੱਕ ਪੰਜ ਮੈਂਬਰੀ ਕਮੇਟੀ ਬਣੀ ਸੀ IAS officer ਕਮ ਦੀ, ਉਹਨਾਂ ਦੇ ਵਿੱਚ ਵੀ ਕਲੀਅਰ ਕੀਤਾ ਗਿਆ ਕਿ ਜਿੰਨੇ ਆਦਰਸ਼ ਸਕੂਲ ਹੈ, ਇਹ ਆਦਰਸ਼ ਸਕੂਲਾਂ ਦੇ ਵਿੱਚ ਸਿਰਫ 12% ਟੈਟ ਪਾਸ ਸਟਾਫ ਹੈ, ਨਹੀਂ ਤਾਂ ਅਯੋਗ ਸਟਾਫ ਹੈ। ਸਾਨੂੰ ਉਹ ਧਰਨਾ ਚੁਕਵਾਉਣ ਵਾਸਤੇ ਭਾਜੀ 400 ਬੰਦੇ ਨੂੰ ਡਿਪਟੀ ਕਮਿਸ਼ਨਰ ਬਠਿੰਡਾ ਜਾ ਕੇ ਮਿਲਣਾ ਪਿਆ। ਉੱਥੇ ਜਾ ਕੇ ਕਹਿਣਾ ਪਿਆ ਵੀ ਨਹੀਂ, ਅਸੀਂ ਟੈਂਕੀਆਂ ਤੇ ਚੜਾਂਗੇ, ਅਸੀਂ ਛੱਤਾਂ ਤੇ ਚੜਾਂਗੇ ਤੇ ਨਹੀਂ ਇਹ ਸਕੂਲ ਨੂੰ ਖੁਲਵਾਇਆ ਜਾਵੇ। ਇੱਥੇ ਕਿਸਾਨ ਯੂਨੀਅਨ ਨਾਲ ਮਿਲ ਕੇ ਇਹਨਾਂ ਨੇ, DTF ਨੇ ਤੇ ਇਹਨਾਂ ਦੇ ਟੀਚਰਾਂ ਨੇ, ਇੱਕ ਇੱਥੇ ਟੀਚਰ ਹੈ ਪਵਨਦੀਪ ਕੌਰ, ਉਹਦਾ ਘਰ ਵਾਲਾ ਸਰਕਾਰੀ ਟੀਚਰ ਹੈ, ਉਹ ਇੱਥੇ ਆ ਕੇ ਵਿੱਚ ਇੰਟਰਫੇਰੈਂਸ ਕਰਦਾ ਹੈ, ਉਹਨੇ ਆ ਕੇ ਇਸ ਗੇਟ ਨੂੰ ਜਿੰਦਾ ਲਾਇਆ। ਔਰ ਹਰ ਚੀਜ਼ ਦਾ ਸਾਡੇ ਕੋਲ ਸਬੂਤ ਆ। ਆਹ ਕੰਟਰੈਕਟ ਹੈ ਪੰਜਾਬ ਸਰਕਾਰ ਦਾ ਜਿਹੜਾ ਮੈਨੇਜਮੈਂਟ ਨਾਲ ਹੋਇਆ, ਜਿਹਦੇ 'ਚ ਸਾਫ਼ ਸ਼ਬਦਾਂ 'ਚ ਲਿਖਿਆ ਹੈ ਕਿ ਮੈਨੇਜਮੈਂਟ ਜਿੱਦਣ ਜਾਂਦੀ ਹੈ, ਇਹ ਸਟਾਫ ਨਾਲ ਹੀ ਜ਼ੀਰੋ ਮੰਨਿਆ ਜਾਊ, ਇੱਥੋਂ ਰਿਲੀਵ ਕਰ ਜਾਊ। ਪਰ ਕਿਉਂ ਨਹੀਂ ਸਟਾਫ ਜਾਂ ਇਹ ਸਰਕਾਰ, ਇਹ ਪ੍ਰਸ਼ਾਸਨ?
ਤੁਹਾਡੀ ਕੀ ਮੰਗ?
ਸਾਡੀ ਮੰਗ ਇਹ ਹੈ ਜੀ, ਇੱਥੇ ਬੱਚਿਆਂ ਵਾਸਤੇ ਸਾਨੂੰ ਯੋਗ ਸਟਾਫ ਚਾਹੀਦਾ ਹੈ। ਜੋ ਅਯੋਗ ਹੈ ਉਹ ਸਕੂਲ 'ਚ ਨਾ ਹੋਵੇ। ਜੋ ਸਕੂਲ ਦਾ ਮਾਹੌਲ ਖਰਾਬ ਕਰਦਾ ਹੈ, ਜੋ ਲੋਕ ਇਸ ਤਰ੍ਹਾਂ ਟੈਂਕੀਆਂ ਦੇ ਉੱਪਰ ਪੈਟਰੋਲ ਲਾ ਕੇ ਸਕੂਲ ਦੀਆਂ ਚੜ੍ਹਦੇ ਆ, ਬੱਚਿਆਂ ਦੀ ਪੜ੍ਹਾਈ ਖਰਾਬ ਕਰਦੇ ਆ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਹੋਵੇ ਤੇ ਸਿਰਫ ਯੋਗ ਸਟਾਫ ਤੇ ਲੋੜੀਂਦਾ ਸਟਾਫ ਹੀ ਸਕੂਲ ਨੂੰ ਚਲਾਵੇ। ਦੂਸਰਾ ਹੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ, CBSE ਦਾ ਇਹ ਰੂਲ ਹੈ ਕਿ ਇੱਥੇ ਸਾਰੇ ਜਿਹੜੇ ਟੀਚਰ ਹੈ ਉਹ ਟੈਟ ਪਾਸ ਹੋਣੇ ਚਾਹੀਦੇ ਆ। ਇੱਥੇ ਸਰ 90% ਟੀਚਰ ਉਹ ਨੇ ਜਿਹੜੇ ਟੈਟ ਪਾਸ ਨਹੀਂ ਹੈਗੇ। ਜਿਹੜੇ ਟੈਟ ਪਾਸ ਟੀਚਰ ਤੋਂ ਬਾਅਦ ਰੱਖੇ ਗਏ ਨੇ, ਜਨਵਰੀ 2025 ਦੇ ਵਿੱਚ ਰੱਖੇ ਗਏ ਆ, ਜਿਹੜੇ ਟੈਟ ਵੀ ਹੈ, ਐਮਫਿਲ ਤੱਕ ਹੈ, ਉਹਨਾਂ ਨੂੰ ਇਹ ਕਹਿੰਦੇ ਨੇ ਜੀ ਇਹ ਤਾਂ ਯੋਗ ਨਹੀਂ ਹਨ, ਉਹਨਾਂ ਨੂੰ ਬਾਹਰ ਕੱਢੋ ਤੇ ਸਾਨੂੰ ਇੱਥੇ ਰੱਖੋ। ਇੱਥੇ ਬੱਚਿਆਂ ਨੂੰ ਧਮਕਾਇਆ ਜਾਂਦਾ ਹੈ। ਅਸੀਂ ਜੇਕਰ ਆਪਣੇ ਬੱਚਿਆਂ ਨੂੰ ਮਿਲਣ ਆਉਂਦੇ ਹਾਂ ਤਾਂ ਸਾਨੂੰ ਧਮਕਾਇਆ ਜਾਂਦਾ ਹੈ, ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਬੋਲਣਾ ਬੰਦ ਕਰੋ, ਯਾਦ ਰੱਖਿਓ ਤੁਹਾਡੇ ਬੱਚੇ ਇੱਥੇ ਪੜ੍ਹਦੇ ਆ। ਜੇ ਅਸੀਂ ਕਿਸੇ ਸਰਕਾਰ ਕੋਲੇ, ਕਿਸੇ ਕੋਰਟ ਦੇ ਵਿੱਚ ਅਸੀਂ ਜਾ ਕੇ ਕੋਈ ਚੀਜ਼ ਦੀ ਡਿਮਾਂਡ ਰੱਖਦੇ ਹਾਂ ਤਾਂ ਉਹਦੇ ਖਿਲਾਫ ਵੀ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਆਹ ਸਰਵਿਸ ਰੂਲ ਇਹਨਾਂ ਦੇ ਕਿ ਇਹਨਾਂ ਨੇ ਕੀ ਕੀ ਕਰਨਾ, ਇੱਕ ਵੀ ਫੋਲੋ ਨਹੀਂ ਕਰਦੇ।
ਇਹ ਸਾਰਿਆਂ ਨੂੰ ਗੱਲ ਨੂੰ ਦੇਖਦੇ ਹੋਏ ਸਾਡੀ ਇੰਨੀ ਕੁ ਬੇਨਤੀ ਹੈ ਕਿ ਇਹਨਾਂ ਟੀਚਰਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਵੇ। ਨਹੀਂ, ਅਸੀਂ ਆਲਰੇਡੀ ਇੱਕ ਵਾਰ ਕੋਰਟ ਜਾ ਚੁੱਕੇ ਹਾਂ, ਤਾਂ ਦੂਸਰੀ ਵਾਰ ਵੀ ਕੋਰਟ ਸਾਡਾ ਮਾਮਲਾ ਆਲਰੇਡੀ ਰੈਡੀ ਹੈ, ਕੱਲ ਸਾਡਾ ਫਾਈਲ ਹੋ ਜਾਣਾ ਹੈ। ਔਰ ਇਹਨਾਂ ਨੇ ਵੀ ਆਪਣੀ ਸਰਵਿਸ ਕੰਟੀਨਿਊ ਕਰਨ ਵਾਸਤੇ ਕੋਰਟ 'ਚ ਕੇਸ ਲਾਇਆ ਹੋਇਆ ਹੈ, ਜਿਹਦੀ 27/11 ਤਰੀਕ ਹੈ। ਕੋਰਟ ਦਾ ਕੇਸ ਚੱਲਦੇ ਚੱਲਦੇ ਅੱਜ ਇਹ ਪ੍ਰੋਟੈਸਟ ਕਰ ਰਿਹਾ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਹੈ।
ਤੇ ਪੈਟਰੋਲ ਦੀਆਂ ਬੋਤਲਾਂ ਦੇ ਉੱਪਰ ਬੈਠੇ।
ਅਸੀਂ ਤੇ ਇੱਥੇ ਇਹਨਾਂ ਦਾ ਆਪਸੀ ਮਸਲਾ ਚੱਲ ਰਿਹਾ। ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਲਈ ਅਸੀਂ ਇੱਥੇ ਮੌਜੂਦ ਆ।
ਕਿੰਨੇ ਕੁ ਬੰਦੇ ਉੱਪਰ ਜਿਹੜੇ ਆਪਣਾ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੈਠੇ?
ਤੇ ਕੁੱਲ ਇਹਨਾਂ ਨੇ 65 ਅਧਿਆਪਕਾਂ ਦਾ ਪਹਿਲਾਂ ਹੈਗਾ ਸੀ, ਉਹਨਾਂ ਜੁਆਇਨਿੰਗ ਕਰ ਲਈ ਹੈ, ਦੋ ਬੰਦਿਆਂ ਦੀ ਜੁਆਇਨਿੰਗ ਰਹਿੰਦੀ ਹੈ, ਉਸ ਨੂੰ ਲੈ ਕੇ ਇਹਨਾਂ ਦਾ ਚੱਲ ਰਿਹਾ।
ਹੁਣ ਉਤਰ ਰਹੇ ਨੇ ਥੱਲੇ ਕਿ ਕੀ ਕੀ ਆਪਣਾ
ਹੁਣ ਕੋਸ਼ਿਸ਼ ਜਾਰੀ ਆ, ਐਮਐਲਏ ਸਾਹਿਬ ਨਾਲ ਗੱਲ ਕੀਤੀ ਆ, ਪਰ ਅਗਾਂਹ ਅੱਗੇ ਗੱਲ ਹੋ ਰਹੀ ਆ ਅਧਿਕਾਰੀਆਂ ਨਾਲ, ਸਿੱਖਿਆ ਵਿਭਾਗ ਦੇ ਨਾਲ। ਜੋ ਵੀ ਡਿਸੀਜਨ ਆਉਂਦਾ ਉਹ ਤੁਹਾਨੂੰ ਦੱਸਾਂਗੇ।
ਪੈਟਰੋਲ ਲੈ ਕੇ ਉੱਪਰ ਬੈਠਣਾ, ਇਹ ਕੋਈ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਹੋਣਾ ਤਾਂ ਨਹੀਂ ਚਾਹੀਦਾ ਸਕੂਲ ਦੇ ਵਿੱਚ, ਕਿਉਂਕਿ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਬੁਰਾ ਅਸਰ ਪੈਂਦਾ ਇਸ ਦਾ। ਇਹਨਾਂ ਨੂੰ ਇਹ ਸਮਝਾਇਆ, ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਆ ਵੀ ਸਕੂਲ 'ਚ ਜੇ ਕਿਸੇ ਨੇ ਧਰਨਾ ਲਾਉਣਾ, 500 ਮੀਟਰ ਤੋਂ ਦੂਰ ਜਾ ਕੇ ਲਾਇਆ ਜਾਵੇ।
ਆਏ ਹੋ, ਕੀ ਮਾਮਲਾ ਸਰ?
ਦਰਅਸਲ ਆਦਰਸ਼ ਸਕੂਲ ਦੇ ਵਿੱਚ ਪਿਛਲੇ ਸਮੇਂ ਤੋਂ ਇਹਨਾਂ ਦੇ ਆਪਸੀ ਸਟਾਫ ਦੇ ਜਿਹੜਾ ਅਧਿਆਪਕ ਸਾਰਿਆਂ ਦਾ ਆਪਸ ਵਿੱਚ ਡਿਸਪਿਊਟ ਹੈ। ਉਸ ਡਿਸਪਿਊਟ ਨੂੰ ਲੈ ਕੇ ਪਹਿਲਾਂ ਵੀ ਜਿਹੜਾ ਧਰਨਾ ਜਿਹੜਾ ਲੱਗਿਆ ਸੀ ਇੱਥੇ, ਹੁਣ ਫੇਰ ਇਹਨਾਂ ਦਾ ਆਪਸ ਵਿੱਚ ਪ੍ਰਿੰਸੀਪਲ ਦੇ ਨਾਲ ਸਟਾਫ ਦਾ ਜਿਹੜਾ ਕੁਝ ਡਿਸਪਿਊਟ ਹੈ। ਅਸੀਂ ਸਾਰੇ ਪ੍ਰਸ਼ਾਸਨ, ਅਸੀਂ ਸਾਰੇ ਲੱਗੇ ਹੋਏ ਹਾਂ ਇਸ ਮਸਲੇ ਨੂੰ ਹੱਲ ਕਰਾਉਣ ਲਈ। ਗੱਲ ਚੱਲ ਰਹੀ ਹੈ, ਕਿਉਂਕਿ ਦੋ ਉੱਤੇ ਪਰਚਾ ਦਰਜ ਹੈਗਾ, ਤਾਂ ਕਿਤੇ ਨਾ ਕਿਤੇ ਦਿੱਕਤ ਇਹ ਸੀ ਕਿ ਅਸੀਂ ਸਿੱਖਿਆ ਵਿਭਾਗ ਦੇ ਨਾਲ ਗੱਲ ਕੀਤੀ ਆ, ਉਹ ਉਹਨਾਂ ਦੀ ਬਾਕੀ ਮੰਗਾਂ ਮੰਨ ਲਈਆਂ ਨੇ, ਪਰ ਉਹ ਜੁਆਇਨਿੰਗ ਦੀ ਜਿਹੜੀ ਗੱਲ ਹੈਗੀ ਆ ਉਹਨਾਂ ਦੀ, ਜਿਹੜੇ ਦੋ ਜਾਣੇ ਹੈਗੇ ਨੇ ਜਿਹਨਾਂ ਦੇ ਪਰਚਾ ਦਰਜ ਹੈਗਾ, ਉਹਨਾਂ ਦੀ ਜੁਆਇਨਿੰਗ ਨੂੰ ਲੈ ਕੇ ਉਹਨਾਂ ਦੀ ਮੰਗ ਆ ਕਿ ਉਹਨਾਂ ਨੂੰ ਵੀ ਬਹਾਲ ਕਰ ਦਿਓ। ਜੇ ਉਹ ਬਹਾਲ ਹੋ ਜਾਣ ਤਾਂ ਅਸੀਂ ਸਟ੍ਰਾਈਕ ਚੱਕ ਲਾਂਗੇ। ਅਸੀਂ ਸਾਡੀ ਗੱਲ ਚੱਲੀ ਜਾਂਦੀ ਹੈ ਉੱਪਰ, ਅਸੀਂ ਤਾਂ ਹੁਣ ਜਸਟ ਖਾਣਾ ਖਾਣ ਜਾਂਦੇ ਹਾਂ।
ਪੈਟਰੋਲ ਦੀਆਂ ਬੋਤਲਾਂ ਲੈ ਕੇ ਉੱਪਰ ਬੈਠੇ ਆ, ਇਹਦੇ ਨਾਲ ਕੀ ਲੱਗਦਾ ਸਕੂਲ ਦਾ ਮਾਹੌਲ ਨਹੀਂ ਖਰਾਬ ਹੋ ਰਿਹਾ?
ਬਿਲਕੁਲ ਜੀ, ਬੜਾ ਦੁਖਦਾਈ ਘਟਨਾ ਹੁੰਦੀ ਹੈ ਜਦੋਂ ਕਿਤੇ ਸਕੂਲਾਂ 'ਚ ਇਹੋ ਜਿਹੀ ਹਾਲਾਤ ਪੈਦਾ ਹੁੰਦੇ ਹੈ ਜਿੱਥੇ ਪੂਰੇ ਮਾਪੇ ਵੀ ਪਰੇਸ਼ਾਨ ਹੈ, ਬੱਚੇ ਵੀ ਉਹਨਾਂ ਦੀ ਪੜ੍ਹਾਈ ਦਾ ਧਿਆਨ ਜਿਹੜਾ ਭਟਕ ਰਿਹਾ ਹੈ, ਠੀਕ ਹੈ। ਉੱਥੇ ਦੇਖੋ, ਇਹਨਾਂ ਦਾ ਡਿਸਪਿਊਟ ਬਹਿ ਕੇ ਹੱਲ ਹੋਣ ਵਾਲਾ ਹੈ, ਜਿਹੜਾ ਧਰਨਿਆਂ ਦੇ ਨਾਲ ਕਈ ਵਾਰ ਮਸਲੇ ਹੱਲ ਨਹੀਂ ਹੁੰਦੇ ਹੁੰਦੇ, ਫਿਰ ਵੀ ਟੇਬਲ ਤੇ ਹੀ ਗੱਲ ਨਿਬੜਦੀ ਹੁੰਦੀ ਹੈ। ਤਾਂ ਅਸੀਂ ਕੋਸ਼ਿਸ਼ 'ਚ ਲੱਗੇ ਹੋਏ ਹਾਂ ਕਿ ਇਹ ਮਸਲੇ ਦਾ ਅਸੀਂ ਹੱਲ ਕਰਾਈਏ, ਇਹਨਾਂ ਦਾ ਆਪਸ ਵਿੱਚ ਜੋ ਡਿਸਪਿਊਟ ਹੈ ਉਹਨੂੰ ਸੈੱਟ ਕਰਾਈਏ ਤੇ ਜਲਦੀ ਇਹ ਮਸਲਾ ਹੱਲ ਕਰਾਂਗੇ ਔਰ ਇਹ ਸਕੂਲ ਨੂੰ ਫਿਰ ਬਹਾਲ ਕਰਾਂਗੇ।